ਵਿਰਸਾ ਸਿੰਘ ਵਲਟੋਹਾ ਬਾਰ-ਬਾਰ ਕਾਨਫਰੰਸ ਜਾਂ ਰਿਕਾਰਡਿੰਗਾਂ ਰਾਹੀਂ ਜਾਂ ਜਦੋਂ ਪੱਤਰਕਾਰ ਸਾਹਿਬਾਨ ਉਹਨਾਂ ਨੂੰ ਫੋਨ ਕਰਦੇ ਹੈ ਤਾਂ ਉਹ ਇਹੀ ਗੱਲ ਕਹਿ ਰਹੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਮਾਫੀ ਮੰਗੇ। ਤੇ ਗਿਆਨੀ ਹਰਪ੍ਰੀਤ ਸਿੰਘ ਕੌਣ ਹੁੰਦਾ ਜੁੱਤੀ ਫੇਰਨ ਵਾਲਾ? ਤੇ ਜਿਹੜਾ ਹੈਗਾ ਵਲਟੋਹਾ ਨੇ ਕਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰੀ ਦੇ ਕਾਬਲ ਨਹੀਂ ਤੇ ਯੋਗ ਨਹੀਂ। ਪਹਿਲੀ ਗੱਲ ਤਾਂ ਜਥੇਦਾਰ ਗਾਲ ਨਹੀਂ ਕੱਢਦਾ ਹੁੰਦਾ ਕਹਿੰਦਾ। ਉਹਨੇ ਸਾਲਿਆਂ ਦੀ ਸਾਲੇ ਕਿਹਾ, ਗਾਲ ਕੱਢੀ, ਫਿਰ ਉਹਨੇ ਕਿਹਾ ਕਿ ਅਸੀਂ ਮਲਵਈ ਹੁੰਨੇ ਆ, ਇਹ ਤਾਂ ਸਾਡਾ ਕਲਚਰ ਹੈ। ਉਹ ਕਹਿੰਦਾ ਫਿਰ ਕੱਲ੍ਹ ਨੂੰ ਮਾਝੇ ਦਾ ਕੋਈ ਲੱਗ ਜੂਗਾ ਜਥੇਦਾਰ, ਫਿਰ ਉਹ ਕਹੂ ਅਸੀਂ ਮਝੈਲ ਹੁੰਨੇ ਆ। ਪਰਸੋਂ ਨੂੰ ਕੋਈ ਹੋਰ ਲੱਗ ਜੂ, ਫਿਰ ਉਹ ਕਹੂ ਅਸੀਂ ਆਹ ਹੁੰਨੇ ਆ। ਫਿਰ ਇਹਦਾ ਮਤਲਬ ਲੋਕਾਂ ਨੂੰ ਗਾਲਾਂ ਕੱਢੀ ਜਾਓ। ਤੇ ਦੂਸਰੀ ਗੱਲ ਉਹਨੇ ਜਿਹੜੀ ਕਹੀ ਹੈ ਜੁੱਤੀ ਫੇਰਨ ਵਾਲੀ ਵੀ ਇਹਨਾਂ ਦੇ ਜੁੱਤੀ ਕਿਉਂ ਨਹੀਂ ਫੇਰੀ? ਦੇਖੋ, ਫੈਸਲਾ ਕਰ ਸਕਦਾ ਹੈ ਜਾਂ ਕਰਵਾ ਸਕਦਾ, ਜੁੱਤੀ ਕੌਣ ਹੁੰਦਾ ਕਹਿੰਦਾ ਫੇਰਨ ਵਾਲਾ। ਇਹ ਭਾਸ਼ਾ ਹੀ ਕਹਿੰਦਾ ਉਹਨੂੰ ਲੈ ਡੁੱਬੀ। ਫਿਰ ਐਲੀਗੇਸ਼ਨ ਲਾਉਂਦਾ ਕਹਿੰਦਾ ਸਾਡੇ ਤੇ। ਫਿਰ ਕਹਿੰਦਾ ਮੈਨੂੰ ਬੋਲਣਾ ਪੈਂਦਾ ਹੈ। ਵਲਟੋਹਾ ਕਹਿੰਦਾ ਵੀ ਜਦੋਂ ਉਹ ਹਟਦਾ ਹੀ ਨਹੀਂ ਬੰਦਾ। ਫਿਰ ਵਿਦੇਸ਼ ਦੇ ਟੂਰ ਲਾਏ ਆ, ਉੱਥੋਂ ਸੰਗਤ ਨੇ ਪੈਸਾ ਦਿੱਤਾ, ਨਿਯਮਾਂ ਅਨੁਸਾਰ ਉਹ ਪੈਸਾ ਜਿਹੜਾ ਉਹ ਜਮ੍ਹਾਂ ਕਰਾਉਣਾ ਬਣਦਾ ਸੀ ਜਥੇਦਾਰ ਨੂੰ। ਫਿਰ ਉਹ ਕਹਿੰਦਾ ਜਥੇਦਾਰ ਨੂੰ ਜਦੋਂ ਪੁੱਛਿਆ ਗਿਆ ਹੈਗਾ, ਉਹ ਕਹਿੰਦੇ ਜੇ ਪਹਿਲਿਆਂ ਨੇ ਕਰਾਏ ਆ ਤਾਂ ਮੈਂ ਕਰਾ ਦਿੰਦਾ। ਤਾਂ ਉਸ ਤੇ ਵਲਟੋਹਾ ਸਿੰਘ ਨੇ ਪਲਟਵਾਂ ਵਾਰ ਕੀਤਾ ਹੈ ਕਿ ਪਹਿਲਾਂ ਵਾਲੇ ਜਥੇਦਾਰ ਬਾਹਰਲੇ ਦੇਸ਼ ਗਏ ਹੀ ਨਹੀਂ ਵਿਚਾਰੇ, ਇਹ ਬਾਹਰੋਂ ਮੁੜਦਾ ਨਹੀਂ ਕਹਿੰਦਾ। ਤੇ ਪੈਸਾ ਆ ਕੇ ਜਮ੍ਹਾਂ ਕਰਾਉਣਾ ਸੀ, ਕਮੇਟੀ ਦਿੰਦੀ ਹੈ ਨਾ ਦਿੰਦੀ ਹੈ ਬਾਅਦ ਦੀ ਗੱਲ ਹੈ, ਕੇਰਾਂ ਜਮ੍ਹਾਂ ਕਰਾ ਕੇ ਰਸੀਦ ਲੈਣੀ ਸੀ। ਮਤਲਬ ਜਾਂ ਤਾਂ ਤੋਸ਼ਖਾਨੇ 'ਚ ਜਮ੍ਹਾਂ ਹੁੰਦਾ ਤੇ ਜਾਂ ਗੁਰੂ ਦੀ ਜਿਹੜੀ ਗੋਲਕ ਆ ਉਹਦੇ ਵਿੱਚ ਜਮ੍ਹਾਂ ਹੁੰਦਾ, ਫਿਰ ਕਮੇਟੀ ਜੋ ਫੈਸਲਾ ਕਰਦੀ ਉਹਨੂੰ ਵਾਪਸ ਦੇ ਦਿੰਦੀ। ਰੂਲ ਤਾਂ ਕਹਿੰਦਾ ਇਹ ਬਣਦੇ ਨਾ। ਤੇ ਦੂਜਾ ਜਿਹੜਾ ਹੈਗਾ ਤਖਤ ਹੈ ਜਿਹੜੇ ਉਹ ਇੱਕ ਹਰ ਬੰਦੇ ਵਾਸਤੇ ਬਣੇ ਨਾ, ਹਰ ਗਰੀਬ ਆਉਂਦਾ, ਅਮੀਰ ਆਉਂਦਾ, ਉੱਥੇ ਹਰ ਇੱਕ ਨੂੰ ਸਤਿਕਾਰ ਨਾਲ ਵੇਖਣਾ ਚਾਹੀਦਾ। ਤੇ ਇਹ ਵਲਟੋਹਾ ਕਹਿੰਦੇ ਵੀ ਜਿਹੜਾ ਹਰਪ੍ਰੀਤ ਸਿੰਘ ਜਥੇਦਾਰ ਹੈ, ਇਹ ਤਾਂ ਹੱਥ ਧੋ ਕੇ ਕਹਿੰਦਾ ਅਕਾਲੀ ਦਲ ਮਗਰ ਤੇ ਸਾਡੇ ਮਗਰ ਹੱਥ ਧੋ ਕੇ ਪੈ ਗਿਆ, ਇਹਨੇ ਤਾਂ ਕੁਛ ਅੱਗਾ ਪਿੱਛਾ ਦੇਖਿਆ ਨਹੀਂ, ਜਿਹੜਾ ਕਿ ਸਾਡੀ ਸਰਕਾਰ ਤੋਂ ਬਿਨਾਂ ਵੀ ਕੋਈ ਬੇਨਿਯਮੀਆਂ ਹੋਈਆਂ ਉਹ ਵੀ ਸਾਡੇ ਸਿਰ ਮੜ੍ਹੀ ਜਾਂਦਾ। ਇਹਦੀ ਬੈਕ ਤੇ ਏਜੰਸੀਆਂ ਨੇ, ਏਜੰਸੀਆਂ ਮਤਲਬ ਇਹਨੂੰ ਕਿਹਾ ਵੀ ਜਿਵੇਂ ਜਿਨ੍ਹਾਂ ਨੂੰ ਫੋਨ ਕਰਦਾ, ਜਿਨ੍ਹਾਂ ਨੂੰ ਜਥੇਦਾਰ ਫੋਨ ਕਰਦਾ ਜਾਂ ਆਉਂਦੇ ਆ, ਤਾਂ ਪੋਲੀਟੀਕਲ ਲੀਡਰਾਂ ਦੀ ਗਾਜ ਸੱਟ ਰਿਹਾ, ਜਿਵੇਂ ਚੰਨੀ ਫੋਨ ਕਰਦਾ ਜਾਂ ਹੋਰ ਇੱਧਰ ਉੱਧਰੋਂ ਬੀਜੇਪੀ ਵਾਲੇ ਫੋਨ ਕਰਦੇ ਆ। ਤੇ ਇਹਦਾ ਮਤਲਬ ਵੀ ਜਿਹੜਾ ਅਕਾਲੀ ਦਲ ਨੂੰ ਇਹ ਖੋਰਾ ਲਾਉਣਾ ਚਾਹੁੰਦਾ ਤੇ ਖਤਮ ਕਰਨਾ ਚਾਹੁੰਦਾ ਹੈ। ਉਹਨਾਂ ਨੇ ਇਹਨੂੰ ਕਹਿੰਦੇ ਫੰਡਸ ਜਾਂ ਇਹਦੇ ਐਕਸੀਲੇਟਰ ਲਾਇਆ ਹੋਇਆ ਵੀ ਤੂੰ ਇੱਥੇ ਬਹਿ ਕੇ, ਤਖਤ ਤੇ ਬੈਠ ਕੇ ਅਕਾਲੀ ਦਲ ਨੂੰ, ਬਾਦਲ ਕਿਆਂ ਨੂੰ, ਜਿਹੜੇ ਪੁਰਾਣੇ ਲੀਡਰਾਂ ਨੂੰ ਖਤਮ ਕਰ, ਜੋ ਲੈਣਾ ਲਈਂ। ਇਹ ਵਲਟੋਹਾ ਜੀ ਦੇ ਬਿਆਨ ਨਾਲ। ਹੁਣ ਕਿਸੇ ਨੂੰ ਗਾਲਾਂ ਕੱਢਣੀਆਂ, ਕਹਿੰਦਾ ਜੁੱਤੀ ਫੇਰਨੀ, ਕਿਹੜੀ ਗੁਰਮਤਿ ਹੈ ਜੀ? ਉਹਦੇ ਦੋਸ਼ ਨਾ ਵਲਟੋਹਾ ਦੇ, ਕਹਿੰਦਾ ਅਸੀਂ ਮੰਨ ਲਓ ਗਲਤ ਹੈ, ਸਾਡੀ ਸਰਕਾਰ 'ਚ ਬੇਨਿਯਮੀਆਂ ਹੋਈਆਂ, ਸਾਥੋਂ ਗਲਤੀਆਂ ਹੋਈਆਂ, ਸਾਨੂੰ ਸਜ਼ਾ ਲਾਤੀ, ਅਸੀਂ ਭੁਗਤਦੇ ਹਾਂ, ਭੁਗਤਾਂਗੇ ਜਿਹੜੀ ਰਹਿੰਦੀ ਹੈ। ਪਰ ਆ ਗਾਲ ਕੱਢਣੀ ਜਾਂ ਮਤਲਬ ਜੁੱਤੀ ਫੇਰਨੀ ਜਾਂ ਸੰਗਤ ਕਹੂਗੀ ਉੱਥੇ ਜੁੱਤੀ ਕਿਉਂ ਨਹੀਂ ਫੇਰੀ, ਕਹਿੰਦਾ ਉੱਥੇ ਆਪਾਂ ਲੜਾਈ ਵਾਸਤੇ ਥੋੜ੍ਹੋ ਸੱਦੇ ਸੀ, ਇੱਕ ਸਿਧਾਂਤਕ ਵਿਚਾਰ ਸੀ, ਵਿਚਾਰਧਾਰਾ ਦੇ ਵਿੱਚ ਮੈਨੂੰ ਜੋ ਮਰਜ਼ੀ ਸਜ਼ਾ ਦਿੰਦੇ। ਕਹਿੰਦਾ ਮੈਂ ਤਾਂ ਉਦੋਂ ਦਾ ਕਹੀ ਜਾਂਦਾ ਹੈ ਵੀ ਜਿਹੜੀ 1.5 ਘੰਟੇ ਦੀ ਵੀਡੀਓ ਚਲਾਓ। ਤੇ ਦੂਸਰੀ ਗੱਲ ਜਿਹੜੀ ਉਹਨੇ ਕਹੀ ਹੈ ਵੀ ਉਹਨੇ ਕਿਹਾ ਵੀ ਰਘਬੀਰ ਸਿੰਘ ਨੇ ਲੀਕ ਕਰਤੀ। ਉਹ ਤਾਂ ਵਲਟੋਹਾ ਜੀ ਕਹਿੰਦੇ ਵੀ ਹਰਪ੍ਰੀਤ ਸਿੰਘ ਗਿਆਨੀ ਜੀ ਰਘਬੀਰ ਸਿੰਘ, ਗਿਆਨੀ ਰਘਬੀਰ ਸਿੰਘ ਤੇ ਵੀ ਦੋਸ਼ ਲਾ ਰਹੇ ਆ ਵੀ ਇਹਨਾਂ ਨੇ ਵੀਡੀਓ ਲੀਕ ਕਰਾਈ ਹੈ। ਤੇ ਜਦੋਂ ਗਿਆਨੀ ਰਘਬੀਰ ਸਿੰਘ ਜੀ ਕਹਿ ਰਹੇ ਵੀ ਉਵੇਂ ਪੈਨ ਡਰਾਈਵ ਪਈ ਆ, ਸੀਲ ਬੰਦ ਪਈ ਆ ਜੀ, ਮੈਂ ਨਹੀਂ ਕਰਵਾਈ। ਤੇ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਵੀ ਅਕਾਲ ਤਖਤ ਦੇ ਜਥੇਦਾਰ ਦੀ ਵੀ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਤੋਹੀਨ ਕੀਤੀ ਹੈ ਤੇ ਤੋਹੀਨ ਕਰਕੇ ਉਹਦੀ ਵੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀਡੀਓ ਕਿੱਥੋਂ ਆਈ ਹੈ, ਕਿਹਨੇ ਲੀਕ ਕਰੀ ਹੈ, ਉਹ ਕਹਿੰਦਾ ਮੇਰਾ ਇਹਦੇ 'ਚ ਕੋਈ ਮਤਲਬ ਨਾ ਮੈਂ ਕਰੀ ਹੈ ਨਾ ਮੈਂ ਬਣਾਈ ਹੈ। ਮੈਂ ਤਾਂ ਉਹਨਾਂ ਨਾਲ ਉੱਥੇ ਗਿਆਨ ਗੱਲਾਂ ਕਰ ਰਿਹਾ ਸੀ, ਉੱਥੇ ਮੁਲਾਜ਼ਮ ਸੀ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸੀ, ਜਥੇਦਾਰਾਂ ਦੇ ਸਹਾਇਕ ਸੀ, ਜਥੇਦਾਰਾਂ ਦੇ ਪੀਏ ਸੀ, ਅੰਦਰ ਜੋ ਵੀ ਸੀ। ਫਿਰ ਜਿਹਨੇ ਵਾਇਰਲ ਕੀਤੀ ਹੈ, ਫਿਰ ਬੂਸਟਰ ਲੱਗਿਆ, ਉਹਦੇ ਕ੍ਰੈਡਿਟ ਕਾਰਡ ਚੋਂ ਬੂਸਟਰਾਂ ਦੇ ਪੈਸੇ ਕੱਟੇ ਗਏ 200-250 ਰੁਪਏ, ਉਹ ਨਛੱਤਰ ਸਿੰਘ ਦੇ ਆ। ਫਿਰ ਇਹਦਾ ਮਤਲਬ ਪੇਜ ਨੂੰ ਕਹਿੰਦਾ ਨਛੱਤਰ ਸਿੰਘ ਚਲਾ ਰਿਹਾ, ਕੌਣ ਚਲਾ ਰਿਹਾ? ਹਰਪ੍ਰੀਤ ਸਿੰਘ ਨੂੰ ਸਾਰਾ ਪਤਾ ਹੈ। ਜਦੋਂ ਨਛੱਤਰ ਸਿੰਘ ਦੇ ਕਾਰਡ ਚੋਂ ਪੈਸੇ ਕੱਢ ਕੇ ਬੂਸਟਰ ਲਾਇਆ ਗਿਆ, ਬੂਸਟਰ ਮਤਲਬ ਕੀ ਵੀ ਵੀਡੀਓ ਨੂੰ ਹੋਰ ਵਾਇਰਲ ਕਰੋ, ਜ਼ਿਆਦਾ ਹੀ ਚੱਲੇ, ਜ਼ਿਆਦਾ ਲੋਕਾਂ ਤੱਕ ਜਾਵੇ, ਤਾਂ ਉਹ ਨਛੱਤਰ ਸਿੰਘ ਦੇ ਕਾਰਡ ਚੋਂ ਹੋਏ ਆ। ਕਹਿੰਦਾ ਉੱਥੋਂ ਤਫਤੀਸ਼ ਹੁੰਦੀ ਆ, ਪਤਾ ਲੱਗਦਾ ਸਾਰਾ ਕੁਝ, ਇਨਵੈਸਟੀਗੇਸ਼ਨ ਕੀਤੀ ਜਾਵੇ, ਨਹੀਂ ਮੇਰਾ ਪਤਾ ਲੱਗ ਜੂ ਵੀ ਮੈਂ ਵੀਡੀਓ ਵਾਇਰਲ ਕਰਾਈ ਹੈ, ਕੀਤੀ ਹੈ ਜਾਂ ਮੈਂ ਬਣਾਈ ਹੈ। ਫਿਰ ਉਹ ਜਿਹੜੇ ਨੰਬਰ ਤੋਂ ਵਾਇਰਲ ਹੁੰਦੀ ਹੈ, ਵਲਟੋਹਾ ਕਹਿੰਦੇ ਵੀ ਉਹ ਚੋਂ ਐਮੀ ਨੰਬਰ ਨਿਕਲੇ ਆਉਂਦਾ। ਜਦੋਂ ਵਾਇਰਲ ਹੋ ਗਈ, ਮੈਨੂੰ ਤਾਂ ਪਤਾ ਨਹੀਂ ਸੀ। ਕਹਿੰਦਾ ਮੈਨੂੰ ਤਾਂ ਇੱਕ ਮੇਰਾ ਮਿੱਤਰ ਪਿਆਰਾ ਹੈ, ਉਹ ਹਰ ਰੋਜ਼ ਮੈਨੂੰ ਹੁਕਮਨਾਮਾ ਭੇਜਦਾ ਹੈ ਦਿੱਲੀ ਤੋਂ ਜਾਂ ਪਟਨਾ ਸਾਹਿਬ ਤੋਂ, ਮੈਨੂੰ ਤਾਂ ਉਹਨਾਂ ਨੇ ਭੇਜਿਆ, ਫੋਨ ਆਇਆ। ਕਹਿੰਦਾ ਮੈਨੂੰ ਤਾਂ ਫੇਰ ਪਤਾ ਲੱਗਿਆ ਵੀ ਇਹ ਕਲਿੱਪ ਹੈ ਜਿਹੜਾ ਉਹ ਵਾਇਰਲ ਹੋ ਗਿਆ। ਤੇ ਉਦੋਂ ਬਾਅਦ ਮੈਨੂੰ ਪੱਤਰਕਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਜਥੇਦਾਰ ਸਾਹਿਬਾਨਾਂ ਨੇ ਮੇਰੇ ਤੇ ਪਾਬੰਦੀ ਲਾਈ ਹੋਈ ਸੀ, ਮੈਂ ਨਹੀਂ ਬੋਲਣਾ, ਪਰ ਜਦੋਂ ਮੈਨੂੰ ਫੋਨ ਆਉਣ ਲੱਗ ਗਏ ਫਿਰ ਮੈਂ ਉਹ ਤੇ ਜਵਾਬ ਦੇਣਾ ਸੀ ਵੀ ਮੈਂ ਨਹੀਂ ਵਾਇਰਲ ਕੀਤੀ ਜੀ, ਨਾ ਮੈਂ ਬਣਾਈ ਹੈ।
ਹੁਣ ਜਿਹੜਾ ਉਹ ਕਹਿੰਦਾ, ਮੈਂ ਇੱਕ ਵੱਡੀ ਗੱਲ ਕਹੀ ਹੈ ਜਥੇਦਾਰ ਤੇ ਉਹਨੇ, ਵਿਰਸਾ ਸਿੰਘ ਵਲਟੋਹਾ ਨੇ, ਕਹਿੰਦਾ ਵੀ ਮੇਰੇ ਤੇ ਜੁੱਤੀ ਫੇਰਨ ਵਾਲਾ ਕੌਣ ਹੁੰਦਾ ਤੇ ਕੌਣ ਹੁੰਦਾ ਸਾਨੂੰ ਉਹ ਪੰਥ ਚੋਂ ਕੱਢਣ ਵਾਲਾ, ਤੇ ਉਹ ਮਾਫੀ ਮੰਗੇ ਕਹਿੰਦਾ ਜਥੇਦਾਰ, ਤੇ ਕੌਣ ਹੁੰਦਾ ਉਹ ਗਾਲਾਂ ਕੱਢਣ ਵਾਲਾ। ਪਹਿਲੀ ਗੱਲ, ਮੇਰੀ ਉਮਰ ਤੋਂ ਕਹਿੰਦਾ ਬਹੁਤ ਛੋਟਾ ਹੈ, ਚਿੱਟੀ ਦਾੜ੍ਹੀ ਹੈ ਮੇਰੇ, ਮੈਂ ਗੁਰਸਿੱਖ ਬੰਦਾ ਹਾਂ, ਅੰਮ੍ਰਿਤਧਾਰੀ ਹਾਂ। ਜਿਹੜਾ ਬੰਦਾ ਉਸ ਸੰਸਥਾ ਦੇ ਵਿੱਚ ਬਹਿ ਕੇ, ਉਸ ਤਖਤ ਤੇ ਬਹਿ ਕੇ ਜਥੇਦਾਰ ਕਹਿੰਦਾ ਬੋਲਣ ਦੇ ਲਾਇਕ ਨਹੀਂ, ਤੇ ਕਹਿੰਦਾ ਮੈਨੂੰ ਤੁਸੀਂ ਇਹ ਦੱਸੋ, ਵਲਟੋਹਾ ਕਹਿੰਦਾ ਵੀ ਉਹ ਜਥੇਦਾਰੀ ਦੇ ਲਾਇਕ ਹੈਗਾ? ਤੇ ਵਲਟੋਹਾ ਤਾਂ ਕਹਿੰਦਾ ਮੇਰਾ ਇੱਕੋ ਹੀ, ਮੇਰੀ ਬੇਨਤੀ ਹੈ ਸਿੱਖ ਸੰਗਤ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ, ਜੋ ਅਦਾਰਾ ਹੈ ਜੋ ਇਹਨਾਂ ਨੂੰ ਨਿਯੁਕਤ ਕਰਦਾ ਹੈ, ਜੋ ਵਿੰਗ ਹੈ, ਅੰਤਰਿਮ ਕਮੇਟੀ ਹੈ, ਪੜਤਾਲਕਰਤਾ ਕਮੇਟੀ ਹੈ, ਉਹ ਕਹਿੰਦਾ ਮੇਰੇ ਤਾਂ ਇੱਕੋ ਹੀ ਬੇਨਤੀ ਹੈ ਵੀ ਇਹ ਜਥੇਦਾਰ ਜਥੇਦਾਰੀ ਦੇ ਕਾਬਲ ਨਹੀਂ। ਹੁਣ ਇਹਨਾਂ ਦੇ ਆਪਸ ਵਿੱਚ ਸਿੰਗ ਫਸੇ ਹੋਏ ਹੈ, ਮਤਲਬ ਆਪਾਂ ਕਹਿੰਦੇ ਆ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਉਹ ਸਿੰਗ ਫਸੇ ਹੋਏ ਹੈ। ਹੁਣ ਕਿਤੋਂ ਦਾ ਕੋਈ ਕਿਤੇ ਨੂੰ ਭਾਲ ਲਿਆਉਂਦਾ, ਕੋਈ ਨਛੱਤਰ ਸਿੰਘ ਨੂੰ ਭਾਲ ਲਿਆਉਂਦਾ, ਕੋਈ ਜਿਹੜਾ ਹੈਗਾ ਆਪਣਾ ਕਿਸੇ ਨੂੰ ਹੋਰ ਭਾਲ ਲਿਆਉਂਦਾ। ਇਸ ਕਰਕੇ ਜਿਹੜਾ ਹੈਗਾ ਕੋਈ ਇਹਦੇ ਸਾਧੂ ਨੂੰ ਭਾਲ ਲਿਆਉਂਦਾ, ਉਹ ਕੈਮਰਿਆਂ ਦੇ ਮੂਹਰੇ ਜਿਹੜਾ ਹੈਗੇ ਇਹਨਾਂ ਦੀ ਚਰਚਾਵਾਂ ਚੱਲੀ ਜਾਂਦੀਆਂ। ਸੋ ਵਲਟੋਹਾ ਨੇ ਬਹੁਤ ਵੱਡੇ ਇਹਦੇ ਤੇ ਇਲਜ਼ਾਮ ਲਾਏ ਆ, ਤੇ ਬਾਕੀ ਤੁਸੀਂ ਇਸ ਵੀਡੀਓ ਰਾਹੀਂ ਦੱਸ ਹੀ ਦਿੱਤਾ। ਤੇ ਵਲਟੋਹਾ ਬਾਰ-ਬਾਰ, ਹਰਪ੍ਰੀਤ ਸਿੰਘ ਕਹਿੰਦਾ ਵੀ ਮੈਨੂੰ ਟਾਰਗੇਟ ਕਰ ਰਹੇ ਹੈ, ਤੇ ਵਲਟੋਹਾ ਕਹਿੰਦਾ ਵੀ ਸਾਡੀਆਂ ਜੜ੍ਹਾਂ 'ਚ ਬੈਠਾ, ਇਹਦੇ ਪਿੱਛੇ ਏਜੰਸੀਆਂ ਦਾ ਹੱਥ ਹੈ। ਇਹ ਕਹਿੰਦੇ ਵੀ ਅਕਾਲੀ ਦਲ ਨੂੰ ਪੰਜਾਬ 'ਚੋਂ ਖਤਮ ਕਰ ਤੇ ਜਿਹੜੇ ਇਹ ਲੀਡਰ ਹੈ ਇਹਨਾਂ ਦੀ ਭੰਡੀ ਪ੍ਰਚਾਰ ਕਰ, ਤੈਨੂੰ ਜਿਹੜਾ ਕੁਝ ਬਣਦਾ ਅਸੀਂ ਦੇ ਦਿਆਂਗੇ, ਜੇ ਤੈਨੂੰ ਤਖਤ ਤੋਂ ਹਟਾਉਂਦੇ ਆ ਤਾਂ ਅਸੀਂ ਤੇਰੇ ਨਾਲ ਖੜ੍ਹੇ ਆ। ਹਰਪ੍ਰੀਤ ਨਹੀਂ ਕਰ ਰਿਹਾ, ਕਹਿੰਦੇ ਹਰਪ੍ਰੀਤ ਤੋਂ ਕਰਵਾਇਆ ਜਾ ਰਿਹਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।